ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸਿੱਧੀਆਂ ਤਸਵੀਰਾਂ ਵਿਖਾ ਦਿੰਦੇ ਹਾਂ ਕਿਉਂਕਿ ਅੱਜ ਲੋਕਤੰਤਰ ਦੇ ਮਹਾਪਰਵ ਦਾ ਸੱਤਵਾਂ ਗੇੜ ਜਿਹੜਾ ਸ਼ੁਰੂ ਹੋ ਚੁੱਕਿਆ ਹੈ। VOTING process ਜਿਹੜੀ ਹੈ ਸਵੇਰੇ 7 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। Jalandhar ਦੇ ਵਿੱਚ ਅਸੀਂ ਮੌਜੂਦ ਹਾਂ, ਬਸਤੀ ਦਾਨਿਸ਼ਮੰਦਾ ਦਾ ਏਰੀਆ, ਜਿੱਥੇ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਵੋਟਰਸ ਦੀ ਲਾਈਨਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਸਵੀਰਾਂ ਵਿਖਾ ਦਿੰਦੇ ਹਾਂ ਜਿਸ ਢੰਗ ਦੇ ਨਾਲ ਸਵੇਰ ਤੋਂ ਹੀ ਇੱਥੇ ਲਾਈਨਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਗਈਆਂ। ਸਵੇਰ ਤੋਂ ਹੀ ਵੋਟਰਸ ਜਿਹੜੇ ਨੇ ਆਪਣੇ ਵੋਟ ਪਾਉਣ ਲਈ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਯਾਨੀ ਜਿਹੜਾ ਲੋਕਤੰਤਰ ਦਾ ਮਹਾਪਰਵ ਹੈ ਉਸ ਦਾ ਜਿਸ ਢੰਗ ਦੇ ਨਾਲ ਆਗਾਜ਼ ਹੋਇਆ ਸੱਤਵੇਂ ਗੇੜ ਦਾ, ਔਰ ਉਸ ਦੀ ਸ਼ੁਰੂਆਤ ਜਿਹੜੀ ਹੈ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਹੀ ਲੋਕ ਜਿਹੜੇ ਨੇ ਆਪਣੇ ਮਤ ਦਾ ਪ੍ਰਯੋਗ ਕਰਨਾ ਚਾਹੁੰਦੇ ਨੇ, ਆਪਣੇ ਲੋਕਤਾਂਤਰਿਕ ਅਧਿਕਾਰ ਦਾ ਪ੍ਰਯੋਗ ਕਰਨਾ ਚਾਹੁੰਦੇ ਨੇ ਔਰ ਇਸ ਪਰਬ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਜਿਹੜੇ ਪੈਰਾਮਿਲਟਰੀ ਦੇ ਜਵਾਨ ਨੇ, ਜਿਹੜੇ ਪੁਲਿਸ ਫੋਰਸਿਸ ਹੈ, ਉਹਨਾਂ ਦੀ ਤਾਇਨਾਤੀ ਕੀਤੀ ਹੋਈ ਹੈ। ਪਹਿਚਾਨ ਪੱਤਰ ਜਿਹੜਾ ਉਸ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਬੰਦੇ ਨੂੰ ਪੋਲਿੰਗ ਬੂਥ ਵੱਲ ਨੂੰ ਜਾਣ ਦਿੱਤਾ ਜਾਂਦਾ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਅਗਰ ਅਸੀਂ ਨੌਜਵਾਨਾਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਗੱਲ ਕਰੀਏ, ਮਹਿਲਾਵਾਂ ਦੀ ਗੱਲ ਕਰੀਏ ਜਾਂ ਨਿਊ ਵੋਟਰਸ ਜਿਹੜੇ ਆ ਉਹਨਾਂ ਦੀ ਗੱਲ ਕਰੀਏ, ਸਵੇਰ ਤੋਂ ਹੀ ਉਹ ਲਾਈਨਾਂ ਦੇ ਵਿੱਚ ਲੱਗੇ ਹੋਏ ਨਜ਼ਰ ਆ ਰਹੇ ਨੇ ਤਾਂ ਕਿ ਆਪਣੇ ਮਤ ਦਾ ਪ੍ਰਯੋਗ ਕਰ ਸਕਣ, ਲੋਕਤੰਤਰ ਦੇ ਇਸ ਮਹਾਪਰਵ ਦਾ ਹਿੱਸਾ ਬਣ ਸਕਣ। ਤੁਹਾਨੂੰ ਆ ਤਸਵੀਰ ਵਿਖਾ ਰਹੇ ਹਾਂ, ਆਹ ਐਂਟਰੀ ਦੀ ਤਸਵੀਰ ਹੈ ਔਰ ਉਸ ਤੋਂ ਬਾਅਦ ਜਿਹੜੇ ਪੋਲਿੰਗ ਬੂਥ ਆ ਉਸ ਦੀ ਵੀ ਤੁਹਾਨੂੰ ਤਸਵੀਰ ਵਿਖਾ ਦਿੰਦੇ ਹਾਂ ਕਿ ਜਿੱਥੇ ਆ ਪੋਲਿੰਗ ਬੂਥ ਬਣੇ ਹੋਏ ਨੇ ਉਸ ਦੇ ਉੱਪਰ ਵੀ ਕਿਸ ਢੰਗ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਹਾਲਾਂਕਿ ਗਰਮੀ ਬਹੁਤ ਹੈ, ਲੇਕਿਨ ਸਵੇਰੇ ਸਵੇਰੇ ਲੋਕ ਜਿਹੜੇ ਨੇ ਆਪਣੇ ਵੋਟ ਨੂੰ ਕਾਸਟ ਕਰਕੇ ਇਸ ਜ਼ਿੰਮੇਵਾਰੀ ਤੋਂ ਫਾਰਿਗ ਹੋਣਾ ਚਾਹੁੰਦੇ ਨੇ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀ ਜੇਕਰ ਗੱਲ ਕਰੀਏ, ਉਹਨਾਂ ਦੀ ਤਰਫੋਂ ਵੀ ਵਿਵਸਥਾ ਜਿਹੜੀ ਹੈ ਪ੍ਰੋਪਰ ਕੀਤੀ ਗਈ ਹੈ। ਟੈਂਟ ਲਾਏ ਗਏ ਨੇ, ਸ਼ਮਿਆਨੇ ਲਾਏ ਗਏ ਨੇ ਤਾਂ ਕਿ ਗਰਮੀ ਦੇ ਵਿੱਚ ਲੋਕ ਜਿਹੜੇ ਨੇ ਉਹ ਧੁੱਪ ਤੋਂ ਬਚ ਸਕਣ। ਜਿਸ ਢੰਗ ਦੀ ਇੱਥੇ ਵਿਵਸਥਾ ਵੀ ਵੇਖਣ ਨੂੰ ਮਿਲੀ ਹੋਈ ਹੈ, ਤੁਸੀਂ ਵੇਖ ਸਕਦੇ ਹੋ ਕਿ ਸਾਹਮਣੇ ਜਿੱਥੇ ਕਹਿ ਸਕਦੇ ਹਾਂ ਪਬਲਿਕ ਦੇ ਇਕੱਠੇ ਹੋਣ ਦਾ ਜਾਂ ਲਾਈਨਿੰਗ ਦਾ ਏਰੀਆ, ਉੱਥੇ ਟੈਂਟ ਲਾਏ ਹੋਏ ਨੇ ਤਾਂ ਕਿ ਲੋਕ ਜਿਹੜੇ ਨੇ ਉਹ ਗਰਮੀ ਤੋਂ ਪਰੇਸ਼ਾਨ ਨਾ ਹੋਣ। ਦੂਜੇ ਪਾਸੇ ਇੱਕ ਹੋਰ ਵਿਖਾ ਦਿੰਦੇ ਹਾਂ ਕਿ ਕਿਸ ਢੰਗ ਦੇ ਨਾਲ ਜਿਸ ਤਰ੍ਹਾਂ ਇਨ ਬੂਥਾਂ ਦੀ ਗੱਲ ਕਰੀਏ ਕਿ ਕਿੰਨੀਆਂ ਵੱਡੀਆਂ ਲਾਈਨਾਂ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਇਸ ਢੰਗ ਦੀ ਤਸਵੀਰ ਜਿਹੜੀ ਹੈ ਇੱਥੇ ਵੇਖਣ ਨੂੰ ਮਿਲੀ। ਸਵੇਰ ਤੋਂ ਹੀ ਲੋਕਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਸੀ ਔਰ ਹੁਣ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਅੱਜ ਛੁੱਟੀ ਦਾ ਐਲਾਨ ਕੀਤਾ ਹੋਇਆ ਸੀ ਕਿ ਲੋਕ ਜਿਹੜੇ ਨੇ ਉਹ ਬਿਨਾਂ ਕਿਸੇ ਸੰਕੋਚ ਤੋਂ ਆਪਣਾ ਵੋਟ ਜਿਹੜਾ ਕਾਸਟ ਕਰ ਸਕਣ। ਔਰ ਉਸੇ ਦੀ ਤਸਵੀਰ ਹੈ, Jalandhar ਦੀ ਤਸਵੀਰ, ਦਾਨਿਸ਼ਮੰਦਾ ਏਰੀਆ ਜਿੱਥੋਂ ਦੀ ਇਹ ਤਸਵੀਰ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਸਵੇਰੇ ਸਵੇਰੇ ਲੋਕ ਜਿਹੜੇ ਨੇ ਲਾਈਨਾਂ ਦੇ ਵਿੱਚ ਖੜ ਕੇ ਆਪਣਾ ਵੋਟ ਜਿਹੜਾ ਉਹ ਕਾਸਟ ਕਰ ਰਹੇ ਨੇ।
ਔਰ ਆਹੀ ਤਸਵੀਰ ਜਿਹੜੀ ਹੈ ਅੱਜ ਪੂਰੇ punjab ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਜਿਸ ਢੰਗ ਦੇ ਨਾਲ ਸੱਤਵੇਂ ਗੇੜ ਦੇ ਵਿੱਚ VOTING ਹੁੰਦੀ ਹੋਈ ਨਜ਼ਰ ਆ ਰਹੀ ਹੈ ਔਰ ਉਸ ਦੀ ਤੁਹਾਨੂੰ ਸਿੱਧੀ ਤਸਵੀਰ ਜਿਹੜੀ ਹੈ ਉਹ ਵਿਖਾ ਰਹੇ ਹਾਂ, ਕਿਉਂਕਿ ਇਸ ਗੇੜ ਤੋਂ ਬਾਅਦ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ, ਨਤੀਜੇ ਆਉਣਗੇ। ਨਤੀਜੇ ਕਿਸ ਦੇ ਪੱਖ ਦੇ ਵਿੱਚ ਹੋਣਗੇ, ਆਉਣ ਵਾਲਾ ਸਮਾਂ ਦੱਸੂਗਾ। ਲੇਕਿਨ ਉਸ ਤੋਂ ਪਹਿਲਾਂ ਜਿਸ ਢੰਗ ਦੇ ਨਾਲ VOTING ਹੋ ਰਹੀ ਹੈ, ਉਸ ਦੀ ਤੁਹਾਨੂੰ ਜ਼ਰੂਰ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਢੰਗ ਦੀ ਤਸਵੀਰਾਂ ਜਿਹੜੀਆਂ ਨੇ ਇੱਥੇ ਵੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਦੋਨੋਂ ਪਾਸੇ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਲੰਬੀਆਂ ਲੰਬੀਆਂ ਲਾਈਨਾਂ, ਪੈਰਾਮਿਲਟਰੀ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਨੇ। ਅੰਦਰ ਦੀ ਜਿਹੜੀ ਤਸਵੀਰ ਹੈ, ਤੁਸੀਂ ਅੰਦਰ ਵੀ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕੇ ਲੋਕ ਜਿਹੜੇ ਨੇ ਆਪਣਾ ਵੋਟ ਕਾਸਟ ਕਰ ਰਹੇ ਨੇ। ਹਾਂਜੀ, ਲੋਕਤੰਤਰ ਦਾ ਮਹਾਪਰਵ ਸੱਜ ਗਿਆ ਸੱਤਵੇਂ ਗੇੜ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜਬ ਵੋਟ ਪਾ ਰਹੇ ਹਾਂ ਸਰ।
ਵੋਟ ਪਾਣ ਆਏ ਹੋ?
ਹਾਂਜੀ।
ਆਪਣੇ ਮਤ ਦਾ ਪ੍ਰਯੋਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ? ਕਿਹੜੇ ਮਸਲੇ ਦਿਮਾਗ ਦੇ ਵਿੱਚ ਨੇ ਇਸ ਵਾਰ?
ਬੇਰੁਜ਼ਗਾਰੀ ਸਰ।
ਬੇਰੋਜ਼ਗਾਰੀ।
ਔਰ ਸਭ ਤੋਂ ਵੱਡਾ ਮਸਲਾ ਮੇਨ ਰੋਡ ਨਹੀਂ ਬਣੀ ਸਾਡੀ। ਨਸ਼ਿਆਂ ਦਾ ਮੇਨ ਰੋਡ ਨਹੀਂ ਬਣੀ, ਮਹਿੰਗਾਈ ਬਹੁਤ ਹੈ।
ਹਾਂਜੀ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਭਾਈ, thank you.
ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, thank you sir, ਜੋ ਹੋ ਰਿਹਾ ਵਧੀਆ।
ਚਲੋ, ਜੋ ਹੋ ਜਾਏ ਵਧੀਆ। ਯੰਗਸਟਰ, ਪਹਿਲਾਂ ਵੋਟ ਪਾਈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਵਾਰ, ਕੀ ਕੁਝ ਮਸਲੇ ਆ ਦਿਮਾਗ ਦੇ ਵਿੱਚ?
ਇਸ ਵਾਰ ਐਜੂਕੇਸ਼ਨ ਵਧੀਆ ਹੋਣੀ ਚਾਹੀਦੀ ਹੈ, ਬੰਦੇ ਦੀ ਹੈਲਥ ਦੇ ਕੰਮ ਹੋਣਾ ਚਾਹੀਦਾ, ਜੋ ਕਿ ਉਹ ਹੋ ਨਹੀਂ ਰਿਹਾ ਸਰਕਾਰਾਂ ਦੁਆਰਾ।
ਹੈਲਥ ਔਰ ਐਜੂਕੇਸ਼ਨ ਵੱਡਾ ਮਸਲਾ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੇ ਹੁਣ ਵੋਟਾਂ ਪਾ ਰਹੇ ਆ, ਐਤਕੀ ਰੁਜ਼ਗਾਰ, ਸਿਹਤ ਵਗੈਰਾ ਦੇਖਣਗੇ, ਬੱਚਿਆਂ ਦੀ ਪੜ੍ਹਾਈ।
ਬੱਚਿਆਂ ਦੀ।
ਹਾਂਜੀ।
ਆਹ ਮਸਲੇ ਜਿਹਨੂੰ ਧਿਆਨ ਦੇ ਵਿੱਚ ਰੱਖਿਆ ਹੋਇਆ।
ਹਾਂਜੀ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਆਪਣੇ ਆਪਣਾ ਨਜ਼ਰੀਆ, ਆਪਣਾ ਆਪਣਾ ਢੰਗ ਹੈ ਔਰ ਮਸਲੇ ਵੀ ਫਾਈਨਲ ਕੀਤੇ ਹੋਏ ਨੇ। ਲੋਕ ਮਨ ਬਣਾ ਕੇ ਆਉਂਦੇ ਨੇ ਕਿ ਕਿਸ ਨੂੰ ਵੋਟ ਪਾਣੀ ਹੈ ਔਰ ਜਿਸ ਢੰਗ ਦੇ ਨਾਲ ਇੱਥੇ ਚੋਣ ਕਮਿਸ਼ਨ ਦੀ ਤਰਫੋਂ ਵੀ ਤਿਆਰੀਆਂ ਕੀਤੀਆਂ ਹੋਈਆਂ ਸੀ ਔਰ ਇਸ ਵਾਰ ਚੋਣ ਕਮਿਸ਼ਨ ਜਿਹੜਾ ਉਹ 70 ਪਾਰ ਦੇ ਨਾਅਰੇ ਦੇ ਨਾਲ ਇਨ ਤਿਆਰੀਆਂ ਨੂੰ ਮੁਕੰਮਲ ਕਰਦਾ ਨਜ਼ਰ ਆਇਆ ਸੀ ਕਿ ਇਸ ਵਾਰ punjab ਦੇ ਵਿੱਚ 70% ਤੋਂ ਜ਼ਿਆਦਾ ਮਤਦਾਨ ਹੋਏ। ਸ਼ੁਰੂਆਤੀ ਗੇੜ ਦੇ ਵਿੱਚ ਜਿਸ ਢੰਗ ਦੇ ਨਾਲ ਮਤਦਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਤਸਵੀਰਾਂ ਸਾਫ਼ ਵਿਖਾ ਰਹੀਆਂ ਨੇ ਕਿ ਪੰਜਾਬੀ ਜਿਹੜੇ ਨੇ ਆਪਣੇ ਮਤ ਦਾ ਪ੍ਰੋਪਰ ਢੰਗ ਦੇ ਨਾਲ ਪ੍ਰਯੋਗ ਕਰ ਰਹੇ ਨੇ, ਆਪਣੇ ਇਸ ਲੋਕਤੰਤਰਿਕ ਅਧਿਕਾਰ ਦਾ ਪ੍ਰਯੋਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸਰ, ਵੋਟ ਪਾਏ ਜੀ? ਕੀ ਕਹਿਣਾ ਚਾਹੋਗੇ, ਕੀ ਕੁਝ ਮਸਲੇ ਇਸ ਵਾਰ ਧਿਆਨ 'ਚ ਰੱਖੇ ਜੀ?
अपने कभी बोलना नहीं, बोलते नहीं।
ਚਲੋ, ਯਾਨੀ ਸਿੱਧੇ ਤੌਰ ਤੇ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਨਹੀਂ ਬੋਲਣਾ ਚਾਹੁੰਦੇ, ਲੇਕਿਨ ਲੋਕਾਂ ਦੀ ਲਾਈਨਾਂ ਜਿਹੜੀਆਂ ਨੇ ਉਹ ਜ਼ਰੂਰ ਦੱਸ ਰਹੀਆਂ ਨੇ ਕਿ ਇਸ ਵਾਰ ਦੇ ਨਤੀਜੇ ਜਿਹੜੇ ਨੇ ਉਹ ਵੇਖਣ ਵਾਲੇ ਹੋਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, DainikSavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।